ਕੀ ਨਾਮ ਹੈ ਸਰ ਤੁਹਾਡਾ?
ਮੇਰਾ ਬਾਈ ਲਾਲੀ।
ਅੱਛਾ ਸਰ, ਜਿਹੜਾ ਕੈਂਡਲ ਮਾਰਚ ਕੱਢਿਆ ਗਿਆ, ਕੀ ਅ, ਮੰਗ ਕੀ ਹੈ ਜੀ ਹੁਣ?
ਮੰਗ ਬਾਈ ਜੀ ਸਾਡੀ ਇਹ ਆ, ਸਾਡਾ ਮੁੰਡਾ ਸੀਗਾ ਛੱਬੀ ਸਾਲ ਦਾ, ਠੀਕ ਹੈ ਜੀ, ਉਹਨੂੰ ਇੱਕ ਤਾਂ ਕੋਈ ਬਿਮਾਰੀ ਨਹੀਂ ਸੀਗੀ। ਸਾਨੂੰ ਜੇ ਪ੍ਰਸ਼ਾਸਨ ਨੇ ਦੱਸਿਆ ਵੀ ਉਹਨੂੰ ਸ਼ੂਗਰ ਦਾ ਸਾਇਲੈਂਟ ਅਟੈਕ ਆਇਆ। ਬਾਈ ਐਡਾ ਕਿੱਡਾ ਸਾਇਲੈਂਟ ਅਟੈਕ ਆ ਗਿਆ ਜਿਹੜਾ ਉਹ ਜਾਨ ਹੀ ਆਪਣਾ ਗਵਾ ਗਿਆ। ਉਹਨੂੰ ਜੇ ਜ਼ਿਆਦਾ ਪ੍ਰੋਬਲਮ ਸੀਗੀ ਆ, ਉਹਦਾ ਫਾਦਰ ਆ, ਸਾਨੂੰ ਦੱਸ ਦੇ, ਅਸੀਂ ਉਹਨੂੰ ਕਿਤੇ ਰੈਫਰ ਕਰਾਉਂਦੇ। ਸਾਨੂੰ ਸਿੱਧਾ ਹੀ ਆਪਣਾ ਫੋਨ ਆਇਆ ਚੰਡੀਗੜ੍ਹੋਂ ਪੀਜੀਆਈ ਚੋਂ ਕਿ ਤੁਹਾਡਾ ਮੁੰਡੇ ਦੀ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਆ, ਆ ਜਾਓ। ਅਸੀਂ ਬਾਈ ਉੱਥੇ ਗਏ ਆ ਡੈੱਡ ਬੋਡੀ ਲੈਣ, ਸਿਰਫ ਡੈੱਡ ਬੋਡੀ ਲੈਣ। ਸਾਨੂੰ ਕੋਈ ਉਹਨੇ ਇਲਾਜ ਵਾਸਤੇ ਨਹੀਂ ਬੁਲਾਇਆ, ਸਾਨੂੰ ਡੈੱਡ ਬੋਡੀ ਲੈਣ ਵਾਸਤੇ ਤੇ ਬੁਲਾਇਆ। ਅਸੀਂ ਆਪਣੇ ਬੱਚੇ ਦੀ ਡੈੱਡ ਬੋਡੀ ਲੈ ਆ, ਸੰਸਕਾਰ ਵੀ ਕਰਤਾ ਆ, ਠੀਕ ਹੈ ਜੀ। ਤੇ ਬਾਈ ਹੁਣ ਸਾਡੀ ਮੰਗ ਇਹ ਆ, ਉਹਦੀ ਚਾਰ ਸਾਲ ਦੀ ਕੁੜੀ ਆ, ਠੀਕ ਹੈ ਜੀ। ਆ ਸਰਕਾਰ, ਅਸੀਂ ਤਿੰਨੇ ਸਰਕਾਰਾਂ, ਆਮ ਪਾਰਟੀ, ਕਾਂਗਰਸ, ਬੀਜੇਪੀ, ਅਸੀਂ ਸਾਰਿਆਂ ਨੂੰ ਕਹਿੰਦੇ ਆ ਵੀ ਤੁਸੀਂ ਲੱਖਾਂ ਕਰੋੜਾਂ ਰੁਪਏ ਦੇ ਬੋਰਡ ਲਵਾ ਦਿੰਦੇ ਹੋ, ਉਹ ਚਾਰ ਸਾਲ ਦੀ ਬੱਚੀ ਆ, ਸਰਕਾਰ ਨੇ ਮਰਵਾਇਆ ਮੁੰਡਾ ਬਾਈ ਜੀ, ਸਰਕਾਰ ਨੇ ਮਰਵਾਇਆ। ਇਹ ਡਾਕਟਰ ਦੀ ਕੋਈ ਜਾਤੀ ਦੁਸ਼ਮਣੀ ਨਹੀਂ ਸੀ ਸਾਗਰ ਨਾਲ, ਨਹੀਂ ਹੋ ਸਕਦੀ ਸਾਡੇ ਹਿਸਾਬ ਨਾਲ। ਉਹਨੂੰ ਉੱਪਰੋਂ ਆਰਡਰ ਕਿਸ ਦਾ ਆਇਆ ਹੋਣਾ? ਤੇ ਸਾਨੂੰ ਛਪੰਜਾ ਬਾਈ ਇੱਕ ਹੋਰ ਸਾਡੇ ਇੱਕ ਹੋਰ ਗੱਲ, ਕੱਲ ਸਾਨੂੰ ਜੇਲ੍ਹ ਚੋਂ ਛਪੰਜਾ ਕੈਦੀਆਂ ਨੇ ਜਿਹੜੇ ਸਾਗਰ ਦੇ ਨਾਲ ਸਜ਼ਾ ਕੱਟ ਰਹੇ ਆ, ਉਹਨਾਂ ਨੇ ਬਾਈ ਸਾਨੂੰ ਲਿਖਤੀ ਭੇਜੇ ਅੰਦਰੋਂ, ਲਿਖਤੀ ਰੂਪ ਚ ਸਾਨੂੰ ਭੇਜਿਆ ਵੀ ਇਹ ਸਾਗਰ ਨਾਲ ਧੱਕਾ ਹੋਇਆ, ਵੀ ਸਾਗਰ ਸਹੀ ਸੀਗਾ, ਉਹਨੂੰ ਪਤਾ ਨਹੀਂ ਕੀ ਦਿੰਦੇ ਸੀ ਰੋਟੀ ਪਾਣੀ 'ਚ, ਵੀ ਉਹਦੀ ਤਬੀਅਤ ਕੰਡੀਸ਼ਨ ਖਰਾਬ ਹੁੰਦੀ ਗਈ ਹੁੰਦੀ ਗਈ ਆ। ਬਾਈ ਉਹਨੇ ਬਕਾਇਦਾ ਸਾਈਨ ਕਰਕੇ ਮੁੰਡਿਆਂ ਨੇ। ਅਸੀਂ ਸਰਕਾਰ ਨੂੰ ਹੀ ਮੰਗ ਕਰਦੇ ਹਾਂ, ਤੁਸੀਂ ਇਹਦੀ ਜਾਂਚ ਕਰਾਓ ਬਾਈ ਜੀ। ਹਰਜੋਤ ਬੈਂਸ ਜੇਲ੍ਹ ਮੰਤਰੀ ਨੇ, ਉਹਨਾਂ ਨੂੰ ਬੁਲਾਓ ਤੇ ਜਿਹੜਾ ਡਾਕਟਰ ਆ, ਡਾਕਟਰ ਗੋਂਸਲੇ ਬੁਲਾਓ, ਡਿਪਟੀ ਬੁਲਾਓ ਬਾਈ, ਸਾਨੂੰ ਸਾਰਿਆਂ ਨੂੰ ਟੱਬਰ ਨੂੰ ਬੁਲਾਓ, ਜਿੱਥੇ ਤੁਸੀਂ ਕਹੋਗੇ ਅਸੀਂ ਆਵਾਂਗੇ। ਇਹ ਛਪੰਜਾ ਕੈਦੀਆਂ ਨੂੰ ਬਾਈ ਬੁਲਾਇਆ ਜਾਵੇ, ਇਹਨੂੰ ਇਕੱਲੇ ਇਕੱਲੇ ਨੂੰ ਪੁੱਛ ਗਿੱਛ ਕੀਤੀ ਜਾਵੇ ਵੀ ਹਾਂ ਕੀ ਆ ਕੀ ਨਹੀਂ ਆ, ਠੀਕ ਆ। ਉਹ ਤੁਹਾਨੂੰ ਦੱਸਣਗੇ ਕੈਦੀ।
ਕਿਸੇ ਅਫਸਰ ਨਾਲ ਗੱਲਬਾਤ ਹੋਈ ਤੁਹਾਡੀ ਇਹਦੇ ਬਾਰੇ?
ਬਾਈ ਸਾਡੀ ਕਿਸੇ ਸਾਡੀ ਏਸੀਪੀ ਗੁਰਦੇਵ ਸਰ ਨਾਲ ਇੱਥੇ ਗੱਲ ਹੋਈ ਸੀ। ਅਸੀਂ ਧਰਨਾ ਲਾਇਆ ਸੀ ਜਿੱਦਾਂ ਅਸੀਂ ਡੈੱਡ ਬੋਡੀ ਸੰਸਕਾਰ ਕਰਨਾ ਸੀਗਾ, ਉਦੋਂ ਵੀ ਜੇਲ੍ਹ ਪ੍ਰਸ਼ਾਸਨ ਸਾਡੇ ਤੋਂ ਪੱਚੀ ਹਜ਼ਾਰ ਰੁਪਏ ਮੰਗ ਰਿਹਾ ਸੀਗਾ। ਉਹਦੀ ਸਾਗਰ ਦੀ ਵਾਈਫ ਨੂੰ ਵੀ ਆ ਕੇ ਉੱਥੇ ਸੰਸਕਾਰ ਤੇ ਆਪਣਾ ਆਵੇ ਵਿਚਾਰੀ, ਦੇਖ ਕੇ ਜਾਵੇ।
ਪੈਸੇ ਦੀ ਡਿਮਾਂਡ ਕਿਉਂ ਕੀਤੀ?
ਪ- ਪਤਾ ਨਹੀਂ ਬਾਈ ਜੀ ਕੋਈ ਹੋਣਾ ਕੋਈ ਬਾਈ ਖਰਚਾ ਹੋਣਾ ਸਰਕਾਰ ਦਾ, ਬਾਅਦ ਚ ਲਿਆਉਣਾ, ਉਹਦਾ ਖਰਚਾ ਵੀ ਤਾਂ ਹੋਣਾ।
ਸਾਨੂੰ ਕਹਿੰਦੇ ਜੀ ਪਰਚਾ ਦਰਜ ਕਰਾ ਦਾਂਗੇ, ਜਿਨ੍ਹਾਂ ਨੇ ਸਾਡੇ ਮੁੰਡੇ ਬਾਰੇ ਅਬਦ ਸ਼ਬਦ ਬੋਲੇ ਸੀਗੇ। ਉਹ ਤਾਂ ਵੀ ਹੱਲੇ ਕੋਈ ਪਤਾ ਨਹੀਂ ਸਾਨੂੰ ਕੀ ਹੋਇਆ।
ਉਹਦਾ ਪੱਚੀ ਹਜ਼ਾਰ ਮੰਗਦੇ ਸੀਗੇ। ਫਿਰ ਸਾਨੂੰ ਏਸੀਪੀ ਗੁਰਦੇਵ ਸਰ ਨੇ ਕਿਹਾ ਵੀ ਤੁਹਾਨੂੰ ਕੋਈ ਪੈਸਾ ਨਹੀਂ, ਕੁੜੀ ਨੂੰ ਮੈਂ ਲੈ ਕੇ ਆਉਣਾ, ਉਹ ਲਾਸਟ ਟਾਈਮ ਆਪਣੇ ਘਰ ਵਾਲੇ ਨੂੰ ਦੇਖੇਗੀ ਵੀ ਮੈਂ ਬੁਲਾਉਣਾ।
ਤੇ ਹੁਣ ਅਗਲੀ ਰਣਨੀਤੀ ਕੀ ਤੁਹਾਡੀ?
ਸਰ ਨੇ ਜੋ ਸਾਨੂੰ ਕਿਹਾ ਉਹ ਕਰਾਇਆ।
ਅਗਲੀ ਰਣਨੀਤੀ ਕੀ ਹੋਏਗੀ?
ਅਗਲੀ ਰਣਨੀਤੀ ਬਾਈ ਜੀ ਸਾਡੀ ਇਹੀ ਆ ਵੀ ਆਹ ਜਿਹੜੀ ਚੀਜ਼ ਹੈ ਨਾ, ਇਹਦੀ ਬਾਈ ਸਿੱਧੀ ਸਿੱਧੀ ਜਾਂਚ ਹੋਵੇ, ਸਿੱਧੀ ਸਿੱਧੀ। ਬਾਈ ਜੀ ਤੁਸੀਂ ਮੀਡੀਆ ਬਾਈ ਜੀ, ਤੁਹਾਡੇ ਤੋਂ ਉੱਪਰ ਕੋਈ ਨਹੀਂ ਹੈਗਾ।
ਤੁਸੀਂ ਬਾਈ ਦੂਜਾ ਬਾਈ ਜੀ, ਅਸੀਂ ਇੱਕ ਸਰਕਾਰ ਨੂੰ ਬੰਨੀ ਕਿ ਬਾਈ ਕਹਿ- ਬੇਨਤੀ ਕਰਦੇ ਹਾਂ ਵੀ ਮਰਵਾਇਆ ਬਾਈ ਤੁਸੀਂ ਆ, ਇਹ ਤੁਸੀਂ ਸਾਹਮਣੇ ਆ ਕੇ ਨਹੀਂ ਦੱਸ ਸਕਦੇ, ਚਲੋ ਉੱਦਾਂ ਹੀ ਮੰਨ ਜਾਓ।
ਤੁਸੀਂ ਹੀ ਸਾਡੀ ਆਵਾਜ਼
ਚਾਰ ਸਾਲ ਦੀ ਕੁੜੀ ਆ ਉਹਦੀ ਜਿਹੜੀ ਅਨਾਥ ਕਰਦੀ, ਉਹ ਬੱਚੇ ਦੀ ਬਾਈ ਜੀ ਕੋਈ ਵੀਹ ਸਾਲੀ ਐਫ ਡੀ ਕਰਾ ਦਿਓ, ਚਾਹੇ ਕੋਈ ਕਾਂਗਰਸ ਵਾਲਾ, ਚਾਹੇ ਕੋਈ ਬੀਜੇਪੀ ਵਾਲਾ, ਚਾਹੇ ਕੋਈ ਕੋਈ ਪਾਰਟੀ ਵਾਲਾ, ਕੋਈ ਵੀ ਨੇਤਾ ਉਹਨੂੰ ਆ ਕੇ ਮਤਲਬ ਉਹ ਕੁੜੀ ਦੀ ਵੀਹ ਸਾਲੀ ਬਾਈ ਐਫ ਡੀ ਕਰਾ ਦੇਵੇ। ਕੋਈ ਦੇ ਘਰਦਿਆਂ ਨੂੰ ਕੋਈ ਅਸੀਂ ਪੈਸੇ ਨਹੀਂ ਕਹਿੰਦੇ ਵੀ ਇਹਨਾਂ ਨੂੰ ਪੰਜਾਹ ਲੱਖ ਦੋ, ਦਸ ਲੱਖ ਦੋ, ਵੀਹ ਲੱਖ, ਕੋਈ ਨਹੀਂ ਬਾਈ ਜੀ, ਕਿਸੇ ਨੂੰ ਦੇਣ ਦੀ ਲੋੜ ਨਹੀਂ। ਉਹ ਬੱਚੀ ਦੀ ਬਾਈ ਜੀ ਵੀਹ ਸਾਲ ਦੀ ਐਫ ਡੀ ਕਰਾ ਦਿਓ। ਇੱਕ ਬਾਈ ਜੀ ਉਹ ਕੁੜੀ ਪਲੱਸ ਟੂ ਤੱਕ, ਤੁਹਾਨੂੰ ਦੱਸੋ ਕਿਹੜੇ ਸਕੂਲ 'ਚ ਅਸੀਂ ਉਹਨੂੰ ਪਾਈਏ ਵੀ ਉਹਦੀ ਬਾਈ ਪੜ੍ਹਾਈ ਅਸੀਂ ਮੰਗਦੇ, ਇਹ ਤਾਂ ਛੋਟੀ ਗੱਲ ਆ ਸਰਕਾਰ ਵਾਸਤੇ। ਇੱਕ ਬਾਈ ਹੋਰ ਇਹਦੇ ਮੁੰਡੇ ਦੇ ਸ਼ੁਭਮ ਤੇ ਬਾਈ ਨਜਾਇਜ਼ ਪਰਚਾ ਦਿੱਤਾ ਹੋਇਆ ਪੁਲਿਸ ਨੇ ਉਹਨੂੰ ਬਾਈ, ਇੱਕ ਆ ਛੋਟੇ ਮੁੰਡੇ ਦਾ ਬਾਈ ਪਰਚਾ ਦਿੱਤਾ ਹੈਂਡੀਕੈਪ, ਤੁਹਾਨੂੰ ਦੱਸਿਆ ਬਾਈ ਜੀ। ਇਹਨਾਂ ਦੇ ਬਾਈ ਪਰਚੇ ਕੈਂਸਲ ਕਰਨ, ਇਹ ਵੀ ਜਿਹੜੇ ਆਪਣੇ ਕੰਮਕਾਰ ਕਰਨ ਬਾਈ ਜੀ, ਇਹ ਕੰਮਕਾਰ ਕਰਨ ਬਾਈ ਜੀ ਆਪਣਾ।
ਜਿਹਦੇ ਕਰਕੇ ਪੈਂਦੇ ਸੀ।
ਇੱਕ ਬਾਈ ਉਹਦੀ ਵਾਈਫ ਜਿਹੜੇ ਜਿਹਤੇ ਬਾਈ ਪੁਲਿਸ ਨੇ ਨਜਾਇਜ਼ ਪਰਚਾ ਦਿੱਤਾ ਆ, ਉਹਦੀ ਬਾਈ ਦਾ ਪਰਚਾ ਵਾਪਸ ਲੈ ਲੈ ਕੇ ਉਹ ਆਪ ਨੂੰ ਆਪਣੀ ਕੁੜੀ ਆ ਕੇ ਦੇਖੇ ਬਾਈ।
ਅਸੀਂ ਕਹਿੰਦੇ ਹਾਂ ਕਿ ਸਾਨੂੰ ਇਨਸਾਫ਼ ਸਿਰਫ ਇੰਨੇ ਮਿਲੇ ਕਿ ਸਿਰਫ-
ਚਾਰ ਸਾਲ ਦੀ ਕੁੜੀ ਆ, ਉਹ ਕੁੜੀ ਸੰਭਾਲੇ ਬਾਈ। ਸਰਕਾਰ ਲੱਖਾਂ ਕਰੋੜਾਂ ਦੇ ਬੋਰਡ ਲਵਾ ਦਿੰਦੀ ਹੈ ਨਾ, ਉਹ ਕੁੜੀ ਨੂੰ ਪੰਜ ਦਸ ਲੱਖ ਦੀ ਉਹਦੀ ਐਫ ਡੀ ਕਰਾ ਜਾਓ ਬੇਸ਼ਰਮੋ। ਆਪਣਾ ਡਾਕਟਰ ਨੂੰ ਕਹਿੰਦੇ ਆ, ਆ ਡਾਕਟਰ ਸਾਹਿਬ, ਅਸੀਂ ਘੱਟੋ ਘੱਟ ਨਹੀਂ ਹਜ਼ਾਰ ਦੋ ਹਜ਼ਾਰ ਬੰਦਾ ਲੈ ਕੇ ਤੇਰੇ ਘਰ ਦਾ ਘਿਰਾਓ ਕਰਾਂਗੇ।
ਤੋੜ ਭੰਨ ਕਰਾਂਗੇ,
ਮੀਡੀਆ ਹੀ ਕਹਿ ਰਹੇ ਆ, ਸਾਨੂੰ ਇਨਸਾਫ ਨਾ ਮਿਲਿਆ ਆ ਬਾਈ ਜੀ, ਇਸ ਤੋਂ ਉੱਪਰ ਕੁਝ ਨਹੀਂ ਬਾਈ। ਛਪੰਜਾ ਬੰਦੇ ਨੇ ਬਾਈ ਜੀ, ਕੋਈ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਛਪੰਜਾ ਬੰਦੇ ਤੁਸੀਂ ਪੜ੍ਹ ਸਕਦੇ ਹੋ। ਇਹ ਬਾਈ ਜੀ ਅੰਦਰ ਜਿਹੜੇ ਕੈਦੀ ਉਹਦੇ ਨਾਲ ਜੇਲ੍ਹ ਕੱਟ ਰਹੇ ਸੀਗੇ, ਉਹ ਮੁੰਡਿਆਂ ਨੇ ਸਾਨੂੰ ਲਿਖ ਕੇ ਭੇਜਿਆ ਵੀ ਉਹ ਮੁੰਡੇ ਨੂੰ ਦਿਨਾਂ 'ਚ ਹੀ ਇਹਨੇ ਡਾਕਟਰ ਨੇ ਖਤਮ ਕਰਤਾ।
ਖਤਮ ਕਰਤਾ ਜੀ।
ਇਹ ਬਾਈ ਜੀ
ਲਿਖਤ ਰੂਪ ਤੇ ਸਾਨੂੰ ਭੇਜਿਆ, ਜੇ ਕੋਈ ਚੀਜ਼ ਹੈਗੀ ਤਾਂ ਹੀ ਭੇਜਿਆ ਜੀ ਉਹਨਾਂ ਨੇ। ਅਸੀਂ ਸਾਨੂੰ ਸਾਰੀ
ਬਾਕੀ ਹੈਗੀ ਤੁਹਾਡੀ ਕੀ?
ਰਜਨੀ। ਸਾਗਰ ਦੀ ਮੰਮੀ।
ਮੰਮੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕੀ
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਆ, ਮੈਨੂੰ ਇਕੱਤੀ ਤਰੀਕ ਨੂੰ ਫੋਨ ਆਇਆ ਮੇਰੇ ਬੇਟੇ ਦਾ ਚੰਗੇ ਭਲੇ ਦਾ। ਮੈਂ ਹਸਪੀਟਲ ਸੀ, ਉਹਨਾਂ ਨੇ ਫੋਨ ਕੀਤਾ, ਮੰਮੀ ਠੀਕ ਹੋ? ਮੈਂ ਕਿਹਾ ਠੀਕ ਆ। ਇੱਕ ਦਿਨ ਚ ਉਹਨੂੰ ਕੀ ਹੋ ਗਿਆ ਦੋ ਦਿਨਾਂ ਚ ਜਿਹੜਾ ਉਹ ਇੰਨਾ ਸੀਰੀਅਸ ਹੋ ਗਿਆ? ਸਾਰੇ ਇ- ਇੱਕ ਦਿਨ ਚ ਕਿਵੇਂ ਸੀਰੀਅਸ ਹੋ ਗਿਆ ਉਹ? ਠੀਕ ਹੈ ਨਾ? ਬਾਕੀ ਕੁ- ਕੁੜੀ ਦਾ ਕੁੜੀ ਦੀ ਜ਼ਿੰਮੇਵਾਰੀ ਕੋਈ ਚੱਕੇ ਇੱਥੇ ਆ ਕੇ ਸਾਡੇ ਕੋਲੇ, ਠੀਕ ਹੈ ਨਾ? ਕਿ ਜੇ ਸਾਡੇ ਮੇਰੇ ਤਿੰਨਾਂ ਬੱਚਿਆਂ ਦੇ ਪਰਚੇ ਸੀਗੇ, ਸਾਗਰ ਦੇ ਗੈਂਗ ਚਲਾਉਂਦੇ, ਉਹ ਚਲਾਉਂਦੇ, ਕੀ ਸਾਗਰ ਨੇ ਜੋੜਿਆ?
ਸਾਡੇ ਬੱਚੇ ਦਾ ਭਵਿੱਖ ਬਣਾ ਦਿੱਤਾ ਜਾਵੇ।
ਸਾਡੇ ਤਾਂ ਸਾਰਿਆਂ ਨੂੰ ਚੱਕਦੇ ਆ। ਮੇਰਾ ਦੇਵਰ ਤੇ ਉਹਨੂੰ ਚੱਕ ਕੇ ਬੁਲਾ ਲੈਂਦੇ, ਕਦੀ ਸੀਏ ਚ, ਕਦੀ ਕਿਤੇ, ਘਰ ਵਾਲੇ ਨੂੰ ਬੁਲਾ ਲੈਂਦੇ ਸਾਨੂੰ ਤਾਂ ਉਹ ਕਦੀ ਕੁਛ ਕਦੀ ਕੁਛ। ਅਸੀਂ ਇਹੋ ਜਿਹੇ ਕੋਈ ਗੈਂਗਸਟਰ ਆ, ਕਿੰਨੀਆਂ ਕੁ ਲੁੱਟਾਂ ਖੋਹਾਂ ਕੀਤੀਆਂ? ਕੋਈ ਦਿਖਾ ਦੇ ਕਿ ਉਹਨੇ ਲੁੱਟ ਖੋਹ ਕੀਤੀ, ਕੋਈ ਬੈਂਕ ਲੁੱਟੇ।
ਤੁਹਾਡੇ ਛੋਟੇ ਬੇਟੇ ਦਾ ਹੱਥ ਵੀ ਨਹੀਂ ਕੰਮ ਕਰਦਾ?
ਨਾ, ਇਹਦਾ ਚੰਡੀਗੜ੍ਹ ਤੋਂ ਇਹਦਾ ਇਲਾਜ ਚੱਲਦਾ, ਇਹਨੂੰ ਦੌਰੇ ਵੀ ਪੈਂਦੇ ਆ।
ਇਹਦੇ ਸਾਰੇ ਸਰਟੀਫਿਕੇਟ ਬਣੇ
ਦੌਰੇ ਜਦੋਂ ਉਹਨੂੰ ਚੱਕ ਲਿਆ ਸੀ ਘਰੋਂ, ਦੌਰੇ ਦੌਰੇ ਦੀ ਦਵਾਈ ਘਰੋਂ ਪੁਲਿਸ ਵਾਲੇ ਆ ਕੇ ਲੈਂਦੇ ਸੀ ਉਹਦੀ ਦਵਾਈ, ਕਿੱਥੇ ਦਵਾਈ ਦੋ, ਜਦੋਂ ਇਹ ਬਿਮਾਰ ਹੋ ਜਾਂਦਾ ਸੀ। ਚਾਰ ਦਿਨ ਇਹਦਾ ਪਤਾ ਨਹੀਂ ਲੱਗਣਾ।
ਇਹਦੇ ਕਰੰਟ ਤੱਕ ਲਵਾਏ ਜੀ ਮੇਰੇ ਬੱਚੇ ਦੇ ਝੂਠੇ ਪਰਚਾ ਪਾਉਣ ਲੱਗੇ ਇਹਦੇ ਵਿੱਚ।
ਕੀ ਕਹਿਣਾ ਚਾਹੁੰਦੇ ਹੋ?
ਥਾਣੇ ਦੇ ਵਿੱਚ ਕਰੰਟ ਤੱਕ ਮੇਰੇ ਬੇਟੇ ਨੂੰ ਲਵਾ ਕੇ ਝੂਠੇ ਪਰਚਿਆਂ 'ਚ ਫਸਾਇਆ ਵਾ ਅਸਲਿਆਂ ਦੇ।
ਜੇ ਅਗਰ ਪਰਚੇ ਨਹੀਂ ਕੈਨਸਲ ਕਰਦੀ ਪੁਲਿਸ, ਅਗਲੀ ਕਾਰਵਾਈ ਤੁਹਾਡੀ ਕੀ ਹੋਊਗੀ?
ਕਾਰਵਾਈ ਕੀ ਹੋਣੀ ਹੈ? ਸਰਕਾਰਾਂ ਨੂੰ ਦੇਖਣਾ ਚਾਹੀਦਾ, ਕੱਲ ਨੂੰ ਕਿਸੇ ਹੋਰ ਨਜਾਇਜ਼ ਨਾਲ ਵੀ ਇੱਧਰ ਹੀ ਕਰਨਗੇ। ਸਾਡੀ ਤਾਂ ਮੰਗ ਆ ਜੀ ਹੁਣ ਤੁਸੀਂ ਦੇਖਣਾ ਪ੍ਰਸ਼ਾਸਨ ਨੇ ਜਿਹੜਾ ਤੁਸੀਂ ਇਮਾਮ ਆ ਸਾਡਾ ਆ ਦੇਸ਼ ਦੇ ਵਿੱਚ ਮਾੜਾ ਹੋ ਰਿਹਾ, ਅੱਛਾ ਹੋ ਰਿਹਾ, ਕਿਵੇਂ ਵਧੀਆ ਚੱਲ ਰਹੀ ਆ ਸਰਕਾਰਾਂ।
ਤੇ ਅਗਲਾ ਕਦਮ ਕੀ ਹੋਊਗਾ ਤੁਹਾਡਾ ਜੇ ਨਹੀਂ ਮੰਗਾਂ ਪੂਰੀਆਂ ਹੁੰਦੀਆਂ ਤੁਹਾਡੀਆਂ?
ਅਗਲੇ ਅਸੀਂ ਅਸੀਂ ਨਾ ਅਸੀਂ ਰੁਕਣਾ ਨਹੀਂ, ਅਸੀਂ ਸੁਪਰੀਮ ਕੋਰਟ ਤੱਕ, ਹਾਈ ਕੋਰਟ ਤੱਕ, ਜ- ਅ,
ਅਗਲਾ ਕਦਮ ਤਾਂ ਪ੍ਰੋਸੈਸ ਸਾਡਾ ਚੱਲ ਹੀ ਰਿਹਾ ਜੀ, ਅਸੀਂ ਤਾਂ ਹਾਈ ਕੋਰਟ ਤੱਕ, ਸੁਪਰੀਮ ਕੋਰਟ ਤੱਕ ਜਾਵਾਂਗੇ ਜੀ।
ਠੀਕ ਹੈ।
ਸੰਗਰੂਰ ਵੀ ਜਾਵਾਂਗੇ।
ਬਾਕੀ ਸਾਡੀ ਆਵਾਜ਼ ਤੁਸੀਂ ਪਹੁੰਚਾਣੀ ਹੈ ਜੀ, ਮੀਡੀਆ
ਹਾਂ।
ਬਾਕੀ ਹਾਂਜੀ।
ਸਾਡੇ ਨਾਲ ਹੈ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਾਹੁਲ ਖੰਨਾ ਜੀ।
ਤੇ ਜਿਹੜਾ ਅੱਜ ਰਾਹੁਲ ਜੀ ਕ- ਕੈਂਡਲ ਮਾਰਚ ਕੱਢੇ ਜਾ ਰਹੇ, ਅ, ਕੀ ਕਾਰਨ ਹੈ ਜੀ ਕੱਢਣ ਦਾ?
ਇਹ ਕਾਰਨ ਕੱਢਣ ਦਾ ਇਹ ਹੈਗਾ ਜੀ, ਅਸੀਂ ਕਹਿੰਦੇ ਆ ਕਿ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਉਹ ਕਿਸ ਕਹਿੰਦੇ ਡਾਕਟਰ ਦੀ ਗਲਤੀ ਨਾਲ ਮਰਿਆ ਤੇ ਜੇਲਰ ਦੀ ਗਲਤੀ ਨਾਲ, ਜਿੱਦਾਂ ਵੀ ਮਰਿਆ ਹੈ ਨਾ ਜੀ, ਜੋ ਵੀ ਅਸੀਂ ਕਹਿੰਦੇ ਆ ਹੁਣ ਕਿ ਜਿਹੜੀ ਉਹਦੀ ਵਾਈਫ ਹੈ, ਉੱਤੇ ਜੋ ਪਰਚਾ ਪਾਇਆ ਉਹਨੂੰ ਰੱਦ ਕੀਤਾ ਜਾਵੇ। ਜੋ ਉਹਦਾ ਭਰਾ ਉਹਦਾ ਹੈਂਡੀਕੈਪ ਹੈ, ਉੱਤੇ ਵੀ ਪਰਚਾ ਪਾਇਆ, ਉਹਨੂੰ ਵੀ ਰੱਦ ਕੀਤਾ ਜਾਵੇ ਤੇ ਉਹਦੀ ਜਿਹੜੀ ਛੋਟੀ ਬੇਟੀ ਹੈ, ਉਹਦੇ ਲਈ ਕੁਝ ਕੀਤਾ ਜਾਵੇ ਸਰਕਾਰ ਨੂੰ।
ਤੇ ਕੈਂਡਲ ਮਾਰਚ ਕਿੱਥੋਂ ਦੀ ਕਿੱਥੋਂ ਤੱਕ ਕੱਢਿਆ ਗਿਆ?
ਬਸ ਅਸੀਂ ਸਾਡੀ ਇਹ ਮੰਗ ਹੈ। ਹਾਂਜੀ,
ਕੈਂਡਲ ਮਾਰਚ ਕਿੱਥੋਂ ਦੀ ਕਿੱਥੋਂ ਤੱਕ ਕੱਢਿਆ ਗਿਆ?
ਕੈਂਡਲ ਮਾਰਚ ਅਸੀਂ ਭਾਜੀ ਨਿਊ ਪ੍ਰੇਮ ਨਗਰ ਤੋਂ ਲੈ ਕੇ ਆਰਤੀ ਸਿਨੇਮੇ ਤੱਕ ਕੱਢਿਆ ਗਿਆ।
ਅਤੇ ਮੰਗਾਂ ਕੀ ਨੇ ਜੀ ਆਪਣੀਆਂ?
ਮੰਗਾਂ ਸਿਰਫ ਇਹੀ ਹੈ ਜੀ, ਤਿੰਨ ਹੀ ਮੰਗਾਂ ਹੈ ਸਾਡੀਆਂ, ਹੋਰ ਕੁਝ ਨਹੀਂ। ਅਸੀਂ ਇਹੀ ਤੇ ਕਹਿੰਦੇ ਆ ਕਿ ਸਾਡਾ ਬੇਟੇ ਨੂੰ ਹੋਇਆ ਕੁਝ ਨਹੀਂ ਸੀਗਾ। ਚਲੋ ਇਹ ਕਹਿੰਦੇ ਨੇ ਕਿ ਇੱਦਾਂ ਮਰ ਗਿਆ, ਇੱਕਦਮ ਕਿਵੇਂ ਮਰ ਗਿਆ, ਹਨਾ? ਅਸੀਂ ਕਹਿੰਦੇ ਆ ਚਲੋ ਉਹਨੂੰ ਇਨਸਾਫ ਦਿੱਤਾ ਜਾਵੇ ਕਿ ਜਿਹੜੀ ਉਹਦੀ ਵਾਈਫ ਅੰਦਰ ਹੈ, ਉਹਦਾ ਪਰਚਾ ਰੱਦ ਕੀਤਾ ਜਾਵੇ। ਉਹਦਾ ਜਿਹੜਾ ਭਰਾ ਦਾ ਪਰਚਾ ਵਾ, ਹੈਂਡੀਕੈਪ ਹੈ ਉਹਦਾ ਭਰਾ, ਉਹ ਇਹਦਾ ਪਰਚਾ ਵੀ ਰੱਦ ਕੀਤਾ ਜਾਵੇ ਤੇ ਉਹਦੀ ਬੇਟੀ ਲਈ ਕੁਛ ਨਾ ਕੁਛ ਸਰਕਾਰ ਨੂੰ ਕਰਨਾ ਚਾਹੀਦਾ।
ਤੇ ਲੱਗਦਾ ਨਹੀਂ ਹੈ ਜੀ ਪਰਚਾ ਪਾਇਆ ਗਿਆ ਹੈ।
ਨਜਾਇਜ਼ ਪਰਚਾ ਪਾਇਆ ਗਿਆ ਇੱਥੇ ਵੀ ਨਜਾਇਜ਼ ਹੈ ਪਰਚਾ ਪਾਇਆ ਗਿਆ, ਕਿਉਂਕਿ ਹੈਂਡੀਕੈਪ ਹੈ।
ਤੇ ਹੁਣ ਅ, ਉਹਦੀ ਵਾਈਫ ਦੀ,
ਇਹ ਰਿਵੋਲਵਰ ਕਿਵੇਂ ਚਲਾ ਸਕਦਾ, ਜਿੱਦਾਂ ਹਥਿਆਰ ਕਿਵੇਂ ਵੇਚ ਸਕਦਾ? ਜਿਹੜਾ ਬੰਦਾ ਆਪ ਪੈਰਾਲਾਈਸਿਸ ਹੈ, ਉਹ ਕਿਵੇਂ ਕੰਮ ਕਰੂਗਾ?
ਤੇ ਕਿਸੇ ਅਫਸਰ ਨਾਲ ਗੱਲਬਾਤ ਹੋਈ ਤੁਹਾਡੀ ਇਹਦੇ ਬਾਰੇ?
ਸਰ, ਇਹ ਤੇ ਹੁਣ ਇਹਦੇ ਫਾਦਰ ਸਾਹਿਬ ਦੱਸ ਸਕਦੇ ਨੇ, ਇਹਨਾਂ ਨੂੰ ਬੋਲਣਾ
ਤੇ ਗ- ਅੱਛਾ, ਜੇ ਗੱਲ ਕਰੀਏ ਬਿਲਕੁਲ।
ਆਇਓ ਕਰੋ ਗੱਲਬਾਤ ਭਾਜੀ।
ਇਹ ਦੱਸ ਸਕਦੇ ਨੇ। ਕਿਸੇ ਅਫਸਰ ਨਾਲ ਆਪਣੀ ਗੱਲ।